ਜਦੋਂ ਲਖਨੌਰ ਦੀ ਧਰਤੀ ਮਹਾਰਾਜ ਛੱਡਣ ਲੱਗੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਿੱਠੀ ਆ ਗਈ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਆ ਜਾਓ। ਸੋ ਲਖਨੌਰ ਦੇ ਵਿੱਚ ਕਈ ਦਿਨ ਬਤੀਤ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾਵਾਂ ਦੇ ਨਾਲ, ਮਾਮਾ ਜੀ ਦੇ ਨਾਲ, ਸਭ ਕੁਝ ਸਿੱਖਾਂ ਦੇ ਨਾਲ ਲਖਨੌਰ ਦੀ ਧਰਤੀ ਛੱਡਣ ਲੱਗੇ। ਸੰਗਤ ਬੜੀ ਵੈਰਾਗ ਵਿੱਚ ਆ ਗਈ। ਮਹਾਰਾਜ ਨੇ ਆਖਿਆ, ਤੁਸੀਂ ਵੈਰਾਗ ਨਾ ਕਰੋ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜਿਆ ਕਰੋ, ਜੀਵਨ ਜਿਹੜਾ ਆ ਸੋਹਣਾ ਬਣ ਜਾਏਗਾ, ਜੀਵਨ ਸੋਹਣਾ ਬਣਿਆ ਰਹੇਗਾ। ਜਦੋਂ ਕਿਤੇ ਦਿਲ ਕਰਿਆ ਕਰੇਗਾ ਤੇ ਅਨੰਦਪੁਰ ਸਾਹਿਬ ਆ ਜਾਇਆ ਕਰਿਓ, ਆਪਾਂ ਉੱਥੇ ਮਿਲ ਲਵਾਂ ਕਰਾਂਗੇ ਸਾਰੇ ਹੀ। ਇੰਨਾ ਕੁਝ ਬਚਨ ਬਿਲਾਸ ਹੋਏ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਘੋੜੇ ਤੇ ਸਵਾਰ ਹੋਣਾ ਕੀਤਾ। ਮਾਤਾਵਾਂ ਨੇ ਵੀ ਆਪਣੀਆਂ ਸਵਾਰੀਆਂ ਲਈਆਂ, ਜਿਵੇਂ ਦੀ ਵੀ ਉਦੋਂ ਸਵਾਰੀ ਦਾ ਪ੍ਰਬੰਧ ਸੀ, ਕਿਉਂਕਿ ਸਮਾਨ ਵਾਸਤੇ ਹੋਰ ਸਵਾਰੀ ਚਾਹੀਦੀ ਹੈ ਤੇ ਆਪ ਖੁਦ ਜਾਣ ਵਾਸਤੇ ਹੋਰ ਸਵਾਰੀ ਚਾਹੀਦੀ ਹੈ। ਘੋੜੇ ਹੋ ਗਏ, ਟਾਂਗੇ ਹੋ ਗਏ, ਰੱਥ ਕਹਿ ਲਓ ਜਾਂ ਪਾਲਕੀਆਂ ਕਹਿ ਲਓ, ਇੱਦਾਂ ਦੇ ਸਾਧਨ ਸਨ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਲੇ ਪਾਏ ਨੇ। ਭਾਈ ਵੀਰ ਸਿੰਘ ਜੀ ਕਹਿੰਦੇ ਕਈ ਥਾਵਾਂ ਤੇ ਗੁਰੂ ਸਾਹਿਬ ਐਸੇ ਤੇ ਰੁਕੇ ਨੇ, ਕਈ ਥਾਵਾਂ ਤੇ ਰਾਹ ਵਿੱਚ ਜਾਂਦੇ ਆ, ਪਰ ਦੋ ਥਾਵਾਂ ਜਿਹੜੀਆਂ ਨੇ ਮੇਨ ਦੱਸੀਆਂ ਜਾਂਦੀਆਂ ਨੇ ਪਿਆਰਿਓ। ਇੱਕ ਰਾਣੋ ਮਾਜਰੇ ਦੀ ਧਰਤੀ, ਉੱਥੇ ਗੁਰੂ ਸਾਹਿਬ ਨੇ ਪਹਿਲਾ ਅਸਥਾਨ ਕੀਤਾ ਆ। ਲਖਨੌਰ ਤੋਂ ਜਦੋਂ ਤੁਰੇ ਨੇ ਰੋਪੜ ਤੱਕ, ਰਾਣੋ ਮਾਜਰੇ ਦਾ ਨਾਮ ਦੱਸਿਆ ਜਾਂਦਾ। ਇੱਕ ਰਾਤ ਉੱਥੇ ਗੁਰੂ ਸਾਹਿਬ ਨੇ ਬਤੀਤ ਕੀਤੀ ਤੇ ਸਾਧ ਸੰਗਤ ਫਿਰ ਇੱਥੋਂ ਮਹਾਰਾਜ ਨੇ ਚਾਲੇ ਪਾਏ। ਇੱਥੋਂ ਚੱਲ ਕੇ ਫਿਰ ਸਾਧ ਸੰਗਤ ਜੀ ਆਨੰਦਪੁਰ, ਇੱਕ ਤੇ ਨਾ ਆਨੰਦਪੁਰ, ਇੱਕ ਹੈਗਾ ਆਨੰਦਪੁਰ। ਆਨੰਦਪੁਰ ਇੱਦਾਂ ਦਾ ਨਾਮ ਹੁੰਦਾ ਸਾਧ ਸੰਗਤ ਜੀ। ਉੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਪਹੁੰਚੇ ਨੇ, ਉੱਥੇ ਗੁਰਧਾਮ ਵੀ ਕਹਿੰਦੇ ਮਹਾਰਾਜ ਦੀ ਯਾਦ ਵਿੱਚ ਫਿਰ ਬਣਿਆ। ਤੇ ਕਈ ਵਿਦਵਾਨਾਂ ਦਾ ਕਹਿਣਾ ਆ ਕਿ ਉਹ ਜਿਹੜਾ ਸਥਾਨ ਸੀ ਨਾ, ਉਹ ਗੁਰਦੁਆਰਾ ਸੀ, ਉਹ ਨੌਵੇਂ ਪਾਤਸ਼ਾਹ ਜੀ ਦੇ ਵੇਲੇ ਹੀ ਬਣ ਗਿਆ ਸੀ। ਉਹ ਸਥਾਨ ਨੌਵੇਂ ਪਾਤਸ਼ਾਹ ਜੀ ਦੇ ਵੇਲੇ ਤੋਂ ਬਣਿਆ। ਪਰ ਕੁਝ ਵਿਦਵਾਨਾਂ ਦਾ ਕਹਿਣਾ ਆ ਕਿ ਇਹ ਮਹਾਰਾਜ ਦੇ ਯਾਦ ਵਿੱਚ ਬਣਿਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਰੂਪ ਦੇ ਵਿੱਚ ਇੱਥੇ ਪਹੁੰਚੇ ਨੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਵੀ ਥੋੜ੍ਹਾ ਸਮਾਂ ਰੋਕ ਕੇ ਫਿਰ ਗਾਂਹ ਚਾਲੇ ਪਾ ਦਿੱਤੇ। ਚੱਲਦਿਆਂ ਚੱਲਦਿਆਂ ਫਿਰ ਰੋਪੜ ਦਾ ਅਸਥਾਨ ਆਇਆ। ਰੋਪੜ ਪਹੁੰਚੇ ਨਾ ਜਦੋਂ ਗੁਰੂ ਪਾਤਸ਼ਾਹ ਜੀ, ਇੱਥੇ ਸਾਧ ਸੰਗਤ ਮਹਾਰਾਜ ਨੇ ਫਿਰ ਡੇਰਾ ਕਰ ਲਿਆ, ਸਥਾਨ ਕਰ ਲਿਆ। ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਿਵਾਸ ਕੀਤਾ, ਮਾਤਾਵਾਂ ਨੇ ਇੱਥੇ ਰੁਕਣਾ ਕੀਤਾ, ਸਾਰੀ ਸੰਗਤ ਜਿਹੜੀ ਕੁਝ ਨਾਲ ਸੀ ਸਿੱਖ ਜਿਹੜੇ, ਉਹ ਇੱਥੇ ਰੁਕ ਗਏ ਮਹਾਰਾਜ ਦੇ ਨਾਲ। ਹੁਣ ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਇਆਂ ਨੂੰ ਸੁਣ ਕੇ ਇੱਕ ਫਕੀਰ ਦੌਲਾ ਸ਼ਾਹ, ਇੱਦਾਂ ਦਾ ਇੱਕ ਨਾਮ ਆਉਂਦਾ ਆ ਸਾਧ ਸੰਗਤ ਜੀ, ਉਹ ਆਇਆ ਗੁਰੂ ਸਾਹਿਬ ਜੀ ਦੇ ਕੋਲ। ਮਹਾਰਾਜ ਨੂੰ ਆਣ ਕੇ ਉਹਨੇ ਸਿਜਦਾ ਕੀਤਾ। ਸਾਧ ਸੰਗਤ ਜੀ ਆਣ ਕੇ ਜਦੋਂ ਉਹਨੇ ਗੁਰੂ ਸਾਹਿਬ ਜੀ ਨੂੰ ਸੀਸ ਝੁਕਾਇਆ ਤੇ ਮਹਾਰਾਜ ਆਖਣ ਲੱਗੇ, ਸਾਈਂ ਜੀ ਇਹ ਕਿਉਂ, ਇਹ ਸਿਜਦਾ ਕਿਉਂ? ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਤੁਸੀਂ ਅਕਾਲ ਪੁਰਖ ਦੇ ਹੁਕਮ ਦੇ ਨਾਲ ਆਏ ਹੋ ਇਸ ਦੁਨੀਆ ਦਾ ਭਲਾ ਕਰਨ ਵਾਸਤੇ। ਮਹਾਰਾਜ ਕਹਿੰਦੇ ਤੁਹਾਨੂੰ ਇਹ ਕਿਵੇਂ ਪਤਾ ਲੱਗ ਗਿਆ? ਗੁਰੂ ਜੀ, ਮੈਂ ਤੁਹਾਡੇ ਚਰਨਾਂ ਦੇ ਨਾਲ ਅੱਜ ਤੋਂ ਨਹੀਂ, ਤੁਹਾਡੇ ਪਿਤਾ ਦੇ ਚਰਨਾਂ ਦੇ ਨਾਲ ਪਹਿਲਾਂ ਜੁੜਿਆ ਸਾਂ, ਉਹਨਾਂ ਦੇ ਸੰਪਰਕ ਵਿੱਚ ਆਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ। ਪਾਤਸ਼ਾਹ ਕਹਿਣ ਲੱਗੇ ਉਹ ਕਿਵੇਂ ਸਾਈਂ ਜੀ? ਫਕੀਰ ਦੱਸਦਾ, ਕਹਿੰਦਾ ਜੀ ਜਦੋਂ ਤੁਹਾਡੇ ਪਿਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਵਸਾਉਂਦੇ ਪਏ ਸੀ, ਉਦੋਂ ਮੈਂ ਉੱਥੋਂ ਗੁਜ਼ਰਦਾ ਸਾਂ, ਰਾਹ ਦੇ ਵਿੱਚੋਂ ਲੰਘਦਿਆਂ ਮੈਨੂੰ ਪਤਾ ਲੱਗਾ ਤੇ ਮੈਂ ਪੁੱਛਿਆ ਕੌਣ ਹੈ? ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੱਦੀ ਨਸ਼ੀਨ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਜੀ ਨੇ ਇਹ ਘਰ ਬਣਾ ਰਹੇ ਨੇ, ਇਹ ਮਹਿਲ ਉਸਾਰ ਰਹੇ ਨੇ। ਕਹਿੰਦੇ ਮੈਂ ਸੁਣਿਆ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਬੈਰਾਗੀ ਰਹਿੰਦੇ ਨੇ ਬੜੇ, ਭੌਰੇ ਦੇ ਵਿੱਚ ਬਾਬੇ ਬਕਾਲੇ ਦੀ ਧਰਤੀ ਤੇ ਜ਼ਿਆਦਾਤਰ ਉਹ ਭਗਤੀ ਵਿੱਚ ਲੀਨ ਰਹਿੰਦੇ ਨੇ, ਤੇ ਇਹ ਘਰ ਬਾਰ ਕਿਉਂ ਬਣਾ ਰਹੇ ਨੇ? ਨਾਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਤੇ ਇਹ ਉਪਦੇਸ਼ ਆ ਕਿ ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ। ਜਿਨ੍ਹਾਂ ਨੇ ਜਾਣ ਲਿਆ ਕਿ ਇੱਥੋਂ ਤੁਰ ਜਾਣਾ ਆ, ਉਹ ਫਿਰ ਬਹੁਤੇ ਜ਼ਿਆਦਾ ਆਪਣੇ ਇੱਥੇ ਵਿਸਥਾਰ ਕਰਕੇ ਫੈਲਾ ਕਰਕੇ ਨਹੀਂ ਰਹਿੰਦੇ, ਜਿਨ੍ਹਾਂ ਨੇ ਜਾਣ ਲਿਆ ਕਿ ਇੱਥੋਂ ਚਲੇ ਜਾਣਾ। ਕਹਿਣ ਲੱਗਾ ਸਾਈਂ ਉਹ ਫਕੀਰ ਜਿਹੜਾ ਦੱਸਦਾ ਹੈ ਗੋਬਿੰਦ ਰਾਏ ਜੀ ਨੂੰ ਕਿ ਮੈਂ ਇੱਦਾਂ ਜਦੋਂ ਇਹ ਸਾਰੇ ਸਵਾਲ ਮੇਰੇ ਮਨ ਵਿੱਚ ਆਉਣ ਲੱਗ ਪਏ ਕਿ ਜੇਕਰ ਇਹ ਗੁਰੂ ਨਾਨਕ ਦੀ ਗੱਦੀ ਨਸ਼ੀਨ ਨੇ, ਉੱਪਰੋਂ ਇਹਨਾਂ ਦੇ ਬਾਰੇ ਜੋ ਸੁਣਿਆ ਹੋਇਆ ਕਿ ਭਗਤੀ ਵਿੱਚ ਸਦਾ ਲੀਨ ਰਹਿੰਦੇ ਨੇ, ਫਿਰ ਇਹ ਘਰ ਕਿਉਂ ਬਣਾਈ ਜਾਂਦੇ ਨੇ ਇੱਥੇ? ਚਲੋ ਮੰਨਿਆ ਕਿ ਇੱਕ ਘਰ ਆਪਣੇ ਲਈ ਬਣਾ ਰਹੇ ਨੇ, ਆਹ ਬਾਕੀ ਦੇ ਕਿਉਂ? ਆਹ ਸਾਰੇ ਜਿਹੜੇ ਬਾਕੀ ਦੇ ਇੰਨੇ ਘਰ ਬਣ ਰਹੇ ਨੇ, ਕਮਰੇ ਬਣ ਰਹੇ ਨੇ, ਇਹ ਕਿਉਂ ਬਣਾ ਰਹੇ ਨੇ? ਫਿਰ ਸਾਧ ਸੰਗਤ ਜੀ ਕਹਿੰਦੇ ਨੇ, ਸਿੱਖਾਂ ਨੇ ਸਮਝਾਇਆ ਕਿ ਗੁਰੂ ਕੀਆਂ ਸੰਗਤਾਂ ਦੇ ਵਾਸਤੇ ਬਣਵਾ ਰਹੇ ਨੇ ਸਤਿਗੁਰੂ ਮਹਾਰਾਜ, ਕਿ ਸੰਗਤ ਇੱਥੇ ਆਵੇ ਜਾਵੇਗੀ ਤੇ ਉਹਨਾਂ ਦੇ ਆਰਾਮ ਕਰਨ ਵਾਸਤੇ ਹੈ। ਕਹਿੰਦੇ ਇਹਦਾ ਦਿਲ ਕੀਤਾ ਕਿ ਮਹਾਰਾਜ ਨੂੰ ਜਾ ਕੇ ਇੱਦਾਂ ਸਵਾਲ ਕਰ ਲਵਾਂ, ਪੁੱਛ ਲਵਾਂ। ਹੁਣ ਸਤਿਗੁਰੂ ਤੇ ਅੰਤਰਜਾਮੀ ਨੇ ਪਿਆਰੇ, ਸਾਰਾ ਕੁਝ ਪਹਿਲਾਂ ਹੀ ਜਾਣਦੇ ਨੇ ਮਹਾਰਾਜ। ਜਦੋਂ ਆਪਣੇ ਮਨ ਦੇ ਵਿੱਚ ਅਜੇ ਫੁਰਨਾ ਵੀ ਬਣਨਾ ਹੁੰਦਾ ਨਾ, ਜੇ ਸਵਾਲ ਵੀ ਆਉਣਾ ਹੁੰਦਾ ਅਜੇ, ਉਹ ਤੋਂ ਪਹਿਲਾਂ ਹੀ ਮਹਾਰਾਜ ਨੂੰ ਪਤਾ ਹੁੰਦਾ। ਹੁਣ ਪਾਤਸ਼ਾਹ ਜੀ ਦੇ ਕੋਲ ਇਹ ਚੱਲਿਆ ਸਵਾਲ ਲੈ ਕੇ ਸਤਿਗੁਰਾਂ ਦੇ ਕੋਲ ਕਿ ਮਹਾਰਾਜ ਸਾਰਾ ਵਿਸਥਾਰ ਕਿਉਂ, ਤੁਸੀਂ ਤੇ ਸੰਤ ਮਹਾਂਪੁਰਖ ਹੋ ਤੇ ਸੰਤਾਂ ਫਕੀਰਾਂ ਨੂੰ, ਗੁਰੂ ਪੀਰਾਂ ਨੂੰ ਇੱਦਾਂ ਦੇ ਵਿਸਥਾਰ ਸੋਭਦੇ ਨਹੀਂ, ਤੁਸੀਂ ਤੇ ਦੁਨੀਆ ਦਾ ਭਲਾ ਕਰਨ ਵਾਸਤੇ ਆਏ, ਨਾ ਕਿ ਇੱਥੇ ਘਰ ਬਣਾ ਬਣਾ ਕੇ ਰਹਿਣ ਵਾਸਤੇ। ਮਹਾਰਾਜ ਦੇ ਲਈ ਇੱਦਾਂ ਦੇ ਕਈ ਸਵਾਲ ਲੈ ਕੇ ਤੁਰ ਪਿਆ। ਗੁਰੂ ਸਾਹਿਬ ਜੀ ਨੂੰ ਜਦੋਂ ਵੇਖਿਆ ਨਾ ਜਾ ਕੇ ਪਿਆਰਿਓ, ਕਹਿੰਦਾ ਮਹਾਰਾਜ ਨੂੰ ਮੈਂ ਤੁਹਾਡੇ ਪਿਤਾ ਜੀ ਨੂੰ ਵੇਖਦਿਆਂ ਸਾਰੇ ਸਵਾਲ ਸਾਰੇ ਮੇਰੇ ਮਨ ਚੋਂ ਬੰਦ ਹੋ ਗਏ, ਸਵਾਲ ਪੁੱਛ ਹੀ ਨਹੀਂ ਸਕਿਆ। ਉਹਨਾਂ ਦਾ ਚਿਹਰਾ ਇੱਦਾਂ ਦਾ ਸੀ, ਉਹਨਾਂ ਦੇ ਚਿਹਰੇ ਵਿੱਚ ਖਿੱਚ ਇੱਦਾਂ ਦੀ ਸੀ ਕਿ ਮੈਂ ਸਵਾਲ ਨਾ ਕਰ ਸਕਿਆ, ਮੈਂ ਬਹਿ ਗਿਆ ਉੱਥੇ ਹੀ। ਮਹਾਰਾਜ ਦੇ ਕੋਲ ਬੈਠ ਕੇ ਕੁਝ ਘੜੀਆਂ ਗੱਲਾਂ ਬਾਤਾਂ ਹੋਰ ਕੀਤੀਆਂ। ਮਹਾਰਾਜ ਨੇ ਸੁੱਖ ਸਾਂਦ ਪੁੱਛੀ ਸਾਡੇ ਤੋਂ, ਮੈਂ ਦੱਸੀਆਂ। ਫਿਰ ਮਹਾਰਾਜ ਨੇ ਸਾਡੇ ਤੋਂ ਜਦੋਂ ਆਉਣ ਬਾਰੇ ਪੁੱਛਿਆ ਕਿ ਅਸੀਂ ਇੱਦਾਂ ਚੱਲਦੇ ਆਏ, ਮਹਾਰਾਜ ਨੇ ਸਾਨੂੰ ਆਖਿਆ ਕਿ ਆਰਾਮ ਕਰ ਫਕੀਰ, ਆਰਾਮ ਕਰ ਲਓ। ਕਹਿੰਦਾ ਮੈਂ ਜਦੋਂ ਆਰਾਮ ਕਰਨ ਲੱਗਾ ਨਾ, ਅਜੇ ਮੈਂ ਵਿਚਾਰਾਂ ਹੀ ਕਰਦਾ ਪਿਆ ਸਾਂ, ਸੌਣ ਨਹੀਂ ਲੱਗਾ, ਮੈਂ ਵਿਚਾਰਾ ਕਰਦੇ ਕਰਦੇ ਮੈਨੂੰ ਨੀਂਦ ਆ ਗਈ। ਤੇ ਜਿਵੇਂ ਬਹਿਸ਼ਤਾਂ ਦਾ ਕੁਝ ਨਜ਼ਾਰਾ ਦੇਖਿਆ ਮੈਂ, ਸਵਰਗਾਂ ਦਾ, ਸਵਰਗ ਲੋਕ ਦਾ। ਇੱਕਦਮ ਮੈਂ ਉੱਥੇ ਪਹੁੰਚ ਗਿਆ ਵਾਂ ਸਵਰਗ ਲੋਕ ਵਿੱਚ ਸੁਪਨੇ ਵਿੱਚ ਹੀ। ਤੇ ਮੈਂ ਕੀ ਵੇਖਦਾ ਵਾਂ ਕਿ ਉੱਥੇ ਇੱਕ ਬੜਾ ਹੀ ਸੁਖੀ ਬੰਦਾ ਮੈਨੂੰ ਮਿਲਿਆ, ਟੱਕਰਿਆ। ਮੈਂ ਉਹਨੂੰ ਪੁੱਛਿਆ ਕਿ ਤੂੰ ਇੱਥੇ ਕਿਵੇਂ, ਇਹ ਸਾਰੇ ਸੁੱਖ ਤੈਨੂੰ ਕਿਵੇਂ ਮਿਲੇ ਨੇ? ਕਹਿੰਦਾ ਮੈਨੂੰ ਉਹਨੇ ਦੱਸਿਆ ਕਿ ਮੈਂ ਪਿਛਲੇ ਜਾਮੇ ਦੇ ਵਿੱਚ ਇੱਕ ਸ਼ੇਰ ਦੀ ਜੂਨ ਦੇ ਵਿੱਚ ਸਾਂ ਤੇ ਮੈਂ ਜਿਹੜੇ ਘੁਰਨੇ ਦੇ ਵਿੱਚ ਰਹਿੰਦਾ ਸਾਂ ਉਸ ਘੁਰਨੇ ਨੂੰ ਤਿੰਨ ਰਾਹ ਜਾਂਦੇ ਸੀ, ਉਸ ਘੁਰੇ ਨੂੰ ਤਿੰਨ ਰਾਹ ਜਾਂਦੇ ਸਨ ਜਿੱਥੇ ਮੈਂ ਰਹਿੰਦਾ ਸਾਂ। ਤੇ ਕਹਿੰਦਾ ਇੱਕ ਦਿਨ ਮੈਂ ਬਾਹਰ ਸ਼ਿਕਾਰ ਵਾਸਤੇ ਜਦੋਂ ਗਿਆ ਵਾਂ, ਵਾਪਸ ਆ ਰਿਹਾ ਸਾਂ ਤੇ ਬੜੇ ਮੀਂਹ ਬੜੀ ਜ਼ੋਰ ਨਾਲ ਪਿਆ, ਸਰਦੀ ਦਾ ਮੌਸਮ ਸੀ, ਗੜੇ ਵੀ ਡਿੱਗਣ ਲੱਗ ਪਏ, ਮੈਂ ਬੜਾ ਕੰਬਦਾ ਪਿਆ ਸਾਂ ਸਰਦੀ ਨਾਲ। ਜਦੋਂ ਕਹਿੰਦਾ ਮੈਂ ਆਪਣੇ ਘੁਰਰੇ ਦੇ ਵਿੱਚ ਜਾਣ ਲੱਗਾ ਤੇ ਅੰਦਰੋਂ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ ਨੇ, ਮਨੁੱਖਾਂ ਦੀ ਆਵਾਜ਼ ਸੁਣਨ ਨੂੰ ਮਿਲੀ। ਤੇ ਕਹਿੰਦਾ ਪਤਾ ਨਹੀਂ ਮੇਰਾ ਮਨ ਜਿਹੜਾ ਹੈ ਇੱਕਦਮ ਸ਼ੇਰ ਦੇ ਮਨ ਤੋਂ ਬੰਦਿਆਂ ਇਨਸਾਨਾਂ ਵਾਲਾ ਮਨ ਬਣ ਗਿਆ। ਤੇ ਮਨ ਵਿੱਚ ਖਿਆਲ ਆਇਆ, ਮਨਾ ਜੇ ਅੰਦਰ ਜਾਵਾਂਗਾ ਘੁਰਨੇ ਦੇ ਵਿੱਚ, ਉਹ ਲੋਕ ਡਰ ਕੇ ਭੱਜਣਗੇ, ਮੇਰੇ ਤੋਂ ਬਾਹਰ ਭੱਜਣਗੇ ਤੇ ਬਾਹਰ ਗੜੇ ਪੈਂਦੇ ਨੇ, ਇੰਨੀ ਸਰਦੀ ਆ, ਕਿਤੇ ਵਿਚਾਰਿਆਂ ਨੂੰ ਨੁਕਸਾਨ ਹੋਵੇਗਾ। ਕਹਿੰਦਾ ਮੇਰੇ ਸੋਚ ਵਿੱਚ ਇਹ ਵਿਚਾਰਾਂ ਆ ਗਈਆਂ ਤੇ ਮੈਂ ਬਾਹਰ ਹੀ ਮੀਂਹ ਵਿੱਚ ਹੀ ਬੈਠਾ ਰਿਹਾ, ਉਡੀਕਦਾ ਰਿਹਾ ਕਦੋਂ ਉਹ ਜਾਣਗੇ, ਉਹ ਗਏ ਨਹੀਂ। ਮੈਂ ਬਾਹਰ ਮੀਂਹ ਦੇ ਵਿੱਚ ਸਰਦੀ ਦੇ ਕਰਕੇ ਮੇਰੀ ਦੇਹ ਛੁੱਟ ਗਈ, ਮੇਰੇ ਪ੍ਰਾਣ ਨਿਕਲ ਗਏ। ਤੇ ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਹੋਈ, ਉਹ ਗੁਰੂ ਕੀ ਸੰਗਤ ਬੈਠੀ ਸੀ ਉਸ ਗੁਫਾ ਦੇ ਵਿੱਚ, ਉਸ ਘੁਰਰੇ ਦੇ ਵਿੱਚ ਸੰਗਤ ਬੈਠੀ ਸੀ। ਮੈਂ ਤੇ ਆਪਣੇ ਵੱਲੋਂ ਇਹ ਭਲਾ ਕੀਤਾ ਕਿ ਚਲੋ ਉਹਨਾਂ ਨੂੰ ਬਾਹਰ ਨਾ ਆਉਣਾ ਪਵੇ, ਪਰ ਜਿਵੇਂ ਹੀ ਉਹ ਪਤਾ ਲੱਗਾ ਕਿ ਗੁਰੂ ਕੀ ਸੰਗਤ ਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹ ਕਿਰਪਾ ਵਰਤਾਈ ਕਿ ਮੇਰੇ ਇਹ ਸੇਵਾ, ਸੰਗਤ ਦੀ ਸੇਵਾ ਵੇਖ ਕੇ ਮੈਨੂੰ ਇਹ ਸੁੱਖ ਮਹਾਰਾਜ ਨੇ ਦੇ ਦਿੱਤਾ। ਇਹ ਸੁੱਖ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਿੱਤਾ ਹੋਇਆ। ਕਹਿੰਦਾ ਉਹ ਫਕੀਰ ਦੱਸਦਾ, ਕਹਿੰਦਾ ਫਿਰ ਇੱਦਾਂ ਹੀ ਚੱਲਦਿਆਂ ਹੀ ਨਾਲ ਹੀ ਮੇਰਾ ਜਦੋਂ ਸੁਪਨਾ ਖੁੱਲ੍ਹਾ ਤੇ ਮੈਂ ਹੁਣ ਸੋਚਦਾ ਸਾਂ ਕਿ ਪਤਾ ਨਹੀਂ ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਖੁਦ ਵਿਖਾਇਆ ਮੈਨੂੰ ਜਾਂ ਆਪਣੇ ਆਪ ਹੀ ਮੈਨੂੰ ਕੋਈ ਇੱਦਾਂ ਦਾ ਮਹਿਸੂਸ ਮੈਂ ਕੀਤਾ ਸੁਪਨੇ ਦੇ ਵਿੱਚ ਸੁੱਤਿਆਂ ਪਿਆ ਕਿ ਗੁਰੂ ਕੀ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ। ਕਹਿੰਦਾ ਫਿਰ ਇੱਦਾਂ ਹੀ ਅਜੇ ਮੈਂ ਸੋਚ ਹੀ ਰਿਹਾ ਸਾਂ ਕਿ ਮੈਨੂੰ ਕੁਝ ਬਾਲਕ ਦਿਖਾਈ ਦਿੱਤੇ, ਬੱਚੇ ਖੇਡਦੇ ਹੋਏ, ਉਹਨਾਂ ਬੜੇ ਬੜੇ ਘਰ ਬਣਾ ਲਏ ਤੇ ਜਾਣ ਲੱਗਿਆਂ ਕੁਝ ਤੇ ਘਰ ਇੱਦਾਂ ਹੀ ਬਣੇ ਛੱਡ ਗਏ ਤੇ ਕੁਝ ਢਾਹ ਗਏ। ਤੇ ਉੱਥੋਂ ਵੀ ਮੈਨੂੰ ਇੰਝ ਹੀ ਲੱਗਦਾ ਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੈਨੂੰ ਇਹ ਕੁਝ ਸਮਝਾਇਆ ਹੈ ਕਿ ਅਸੀਂ ਇਹ ਘਰ ਆਪਣੇ ਰਹਿਣ ਵਾਸਤੇ ਨਹੀਂ, ਇਹ ਤੇ ਗੁਰੂ ਕੀ ਸੰਗਤ ਦੇ ਵਾਸਤੇ, ਇਹ ਤੇ ਲੋਕਾਂ ਦੇ ਭਲੇ ਦੇ ਵਾਸਤੇ ਸਾਰਾ ਕੁਝ ਬਣਾ ਰਹੇ ਹਾਂ। ਜੇਕਰ ਅਸੀਂ ਇੱਥੇ ਨਿਵਾਸ ਕਰਾਂਗੇ ਤੇ ਇੱਥੇ ਦੁਨੀਆ ਦਾ ਭਲਾ ਹੀ ਕਰਾਂਗੇ। ਇਹ ਦੁਨੀਆ ਦੇ ਭਲੇ ਦੇ ਵਾਸਤੇ ਇੱਥੇ ਅਸੀਂ ਸਾਰਾ ਕੁਝ ਬਣਾ ਰਹੇ ਹਾਂ।
ਉਹ ਜਿਹੜਾ ਸਾਈਂ ਜਿਹੜਾ ਆ ਉਹਨੇ ਦੱਸਿਆ ਕਿ ਕਹਿੰਦਾ ਮਹਾਰਾਜ ਆਹ ਸਾਰਾ ਕੁਝ ਜਦੋਂ ਮੈਨੂੰ ਉੱਥੇ ਪਤਾ ਲੱਗਾ ਤੇ ਫਿਰ ਮੈਂ ਦੁਬਾਰਾ ਗੁਰੂ ਜੀ ਦੇ ਕੋਲ ਗਿਆ ਵਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮਿਲਿਆ ਤੇ ਪਾਤਸ਼ਾਹ ਜੀ ਦੇ ਚਰਨਾਂ ਤੇ ਬਿਨਾਂ ਕੋਈ ਸਵਾਲ ਕੀਤਿਆਂ ਮੈਂ ਸਿਜਦਾ ਕੀਤਾ, ਸੀਸ ਝੁਕਾਇਆ। ਮੈਂ ਸਾਰੇ ਦੁਨੀਆ ਦਾ ਜਿਹੜਾ ਸੀ ਲਾਜ ਜਿਹੜੀ ਛੱਡ ਕੇ ਕਿ ਲੋਕ ਇਹ ਕਹਿਣਗੇ ਹੋਰ ਧਰਮ ਦਾ ਹੋ ਕੇ ਤੇ ਗੁਰੂ ਸਾਹਿਬ ਨੂੰ ਇੱਦਾਂ ਮੱਥੇ ਟੇਕ ਰਿਹਾ ਆਣ ਕੇ, ਕਹਿੰਦਾ ਮੈਂ ਸਾਰਾ ਖਿਆਲ ਛੱਡ ਕੇ ਬਸ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਸੀਸ ਝੁਕਾ ਦਿੱਤਾ ਤੇ ਪਾਤਸ਼ਾਹ ਜੀ ਨੂੰ ਆਖਿਆ ਮਹਾਰਾਜ ਮੈਨੂੰ ਆਪਣੇ ਸਿੱਖਾਂ ਦੇ ਵਿੱਚ ਸ਼ਾਮਲ ਕਰੋ, ਆਪਣਾ ਬਣਾਓ। ਤੇ ਉਦੋਂ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਮ ਦੀ ਸਿਮਰਨ ਦੀ ਐਸੀ ਦਾਤ ਬਖਸ਼ੀ। ਪਹਿਲਾਂ ਵੀ ਮੈਂ ਬੰਦਗੀ ਕਰਦਾ ਸੀ, ਪਹਿਲਾਂ ਵੀ ਮੈਂ ਭਜਨ ਦੇ ਵਿੱਚ ਜੁੜਦਾ ਸਾਂ, ਪਰ ਉਹ ਰਸ ਉਹ ਆਨੰਦ ਨਹੀਂ ਸੀ ਆਉਂਦਾ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਵਿੱਚ ਗਿਆ ਵਾਂ, ਉਹਨਾਂ ਨੇ ਜਦੋਂ ਮਿਹਰ ਦੀ ਨਿਗਾਹ ਮਾਰੀ ਨਾ, ਤੇ ਉਸ ਦਿਨ ਤੋਂ ਕਿਆ ਨਜ਼ਾਰੇ ਕਿਆ ਰੰਗ ਨੇ ਨਾਮ ਜਪਣ ਦੇ। ਬਸ ਇੱਕ ਵਾਰ ਵਾਹਿਗੁਰੂ ਸਿਮਰਨ ਦੇ ਵਿੱਚ ਜੁੜਨ ਦੇ ਨਾਲ ਹੀ ਲੱਖਾਂ ਕਰੋੜਾਂ ਆਨੰਦਾਂ ਵਰਗੀ ਸੁਰਤ ਜਿਹੜੀ ਚੁੱਭ ਜਾਂਦੀ, ਪਤਾ ਨਹੀਂ ਲੱਗਦਾ ਕਿ ਉਹ ਕਿਹੋ ਜਿਹਾ ਆਨੰਦ ਅਚਰਜ ਦੀ ਅਵਸਥਾ ਹੁੰਦੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਵਰਤਦੀ ਹੈ। ਮੈਂ ਪਹਿਲਾਂ ਵੀ ਸੇਵਾ ਕਰਦਾ ਸਾਂ, ਪਹਿਲਾਂ ਵੀ ਭਜਨ ਕਰਦਾ ਸਾਂ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਮੇਰੇ ਤੇ ਬਖਸ਼ਿਸ਼ ਕੀਤੀ ਹੈ ਨਾ, ਤੁਹਾਡੇ ਪਿਤਾ ਜੀ ਨੇ, ਉਦਣ ਤੋਂ ਲੈ ਕੇ ਨਾਲੇ ਤੇ ਮੇਰੇ ਸਿਮਰਨ ਦੇ ਵਿੱਚ ਸੁਰਤ ਜੁੜਦੀ ਹੈ। ਤੇ ਮੈਂ ਵੇਖਦਾ ਜਦੋਂ ਕਿਤੇ ਲੋੜਵੰਦ ਕੋਈ ਮੈਨੂੰ ਵਿਖਾਈ ਦਿੰਦਾ ਹੈ ਨਾ, ਤੇ ਜੋ ਮੈਨੂੰ ਸੁਪਨੇ ਵਿੱਚ ਦਿਸਿਆ ਸੀ ਕੋਈ ਸ਼ੇਰ ਨੇ ਗੁਰੂ ਕੀ ਸੰਗਤ ਦੀ ਸੇਵਾ ਕੀਤੀ, ਉਹਨੂੰ ਬਹਿਸ਼ਤ ਦਾ ਇਲਾਕਾ ਮਿਲ ਗਿਆ, ਸੁੱਖ ਮਿਲ ਗਿਆ ਬਹਿਸ਼ਤਾਂ ਦਾ, ਸਵਰਗਾਂ ਦਾ। ਬਸ ਉੱਥੋਂ ਮੈਂ ਹਿਸਾਬ ਲਾ ਲਿਆ ਕਿ ਜੇਕਰ ਜਾਨਵਰ ਸੇਵਾ ਕਰਕੇ ਸੁੱਖ ਲੈ ਸਕਦਾ ਤੇ ਬੰਦਾ ਕਿਉਂ ਨਹੀਂ ਲੈ ਸਕਦਾ। ਮੈਂ ਵੀ ਹੁਣ ਜਿੱਥੇ ਕਿਤੇ ਲੋੜਵੰਦ ਵੇਖਦਾ ਨਾ ਕੋਈ, ਉਹਨੂੰ ਘਰ ਬਣਾ ਕੇ ਦਈਦਾ। ਜਿੱਥੇ ਵੀ ਕਿਤੇ ਕੋਈ ਦਿਸਦਾ ਆ ਕਿ ਇਹਨੂੰ ਆਹ ਫਲਾਣੀ ਚੀਜ਼ ਦੀ ਲੋੜ ਆ, ਉਹਦੀ ਸੇਵਾ ਵਿੱਚ ਮੈਂ ਜੁੜਦਾ ਵਾਂ। ਉਦੋਂ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੜੀ ਕਿਰਪਾ ਹੈ ਮਹਾਰਾਜ, ਇਸ ਕਰਕੇ ਮੈਂ ਤੁਹਾਨੂੰ ਸਿਜਦਾ ਕੀਤਾ ਕਿਉਂਕਿ ਤੁਸੀਂ ਉਹਨਾਂ ਦੇ ਸਾਹਿਬਜ਼ਾਦੇ ਹੋ। ਤੇ ਮਹਾਰਾਜ ਮੈਂ ਪਛਾਣ ਲਿਆ ਤੁਹਾਨੂੰ, ਤੁਸੀਂ ਕੀ ਕਰਨ, ਕਿਸ ਕਾਰਜ ਵਾਸਤੇ ਦੁਨੀਆ 'ਤੇ ਆਏ ਹੋ, ਦੁਨੀਆ ਦਾ ਭਲਾ ਕਰੋਗੇ। ਮਹਾਰਾਜ ਆਪਣੇ ਆਪ ਆਪਣੇ ਤਨ 'ਤੇ ਵੀ ਦੁੱਖ ਸਹਾਰ ਲਓਗੇ, ਪਰ ਕਿਸੇ ਦਾ ਦੁੱਖ ਤੁਹਾਡੇ ਕੋਲੋਂ ਵੇਖਿਆ ਨਹੀਂ ਜਾਣਾ। ਤਾਂ ਹੀ ਪਿਆਰਿਓ ਕਹਿੰਦੇ ਨੇ ਕਿਸੇ ਸਮੇਂ ਇੱਕ ਬ੍ਰਾਹਮਣ ਵੀ ਆਇਆ ਸੀ ਮਹਾਰਾਜ ਦੇ ਕੋਲ, ਪਾਤਸ਼ਾਹ ਕਲਗੀਆਂ ਵਾਲੇ, ਮਹਾਰਾਜ ਮੇਰਾ ਡੋਲਾ ਮੇਰੇ ਘਰ ਵਾਲੀ ਨੂੰ ਪਠਾਣ ਚੁੱਕ ਕੇ ਲੈ ਗਿਆ, ਬੜੇ ਮੈਂ ਤਰਲੇ ਮਾਰੇ ਨੇ, ਪਰ ਮਹਾਰਾਜ ਉਹਨੇ ਇੱਕ ਨਹੀਂ ਮੰਨੀ। ਤੇ ਕਹਿੰਦੇ ਨੇ ਗੁਰੂ ਸਾਹਿਬ ਨੇ ਬਾਬੇ ਅਜੀਤ ਸਿੰਘ ਨੂੰ ਭੇਜਿਆ ਸੀ ਉਦੋਂ। ਭਾਵ ਕਹਿਣ ਦਾ ਕਿ ਕੋਈ ਵੀ ਜਦੋਂ ਆਉਂਦਾ ਸੀ ਨਾ ਮਹਾਰਾਜ ਦੇ ਚਰਨਾਂ ਵਿੱਚ ਤਰਲਾ ਕਰਦਾ ਸੀ, ਬੇਨਤੀ ਕਰਦਾ ਸੀ, ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਬੇਨਤੀ ਨੂੰ ਪ੍ਰਵਾਨ ਕਰਦੇ ਸੀ। ਦੁਖੀਆਂ ਦਾ ਦਰਦ ਵੰਡਾਉਣ ਵਾਸਤੇ ਕਲਗੀਆਂ ਵਾਲੇ ਮਹਾਰਾਜ ਆਏ ਨੇ ਦੁਨੀਆ ਦੇ ਉੱਪਰ। ਤੇ ਪਿਆਰਿਓ ਵਾਰ-ਵਾਰ ਇਹ ਬੇਨਤੀ ਕਰਾਂਗਾ, ਕੋਈ ਵੀ ਜੰਗ ਜਿਹੜੀ ਹੈ, ਯੁੱਧ ਜਿਹੜਾ ਮਹਾਰਾਜ ਨੇ ਆਪਣੇ ਨਿੱਜੀ ਆਪਣੇ ਆਪ ਵਾਸਤੇ ਨਹੀਂ ਲੜਿਆ, ਹਮੇਸ਼ਾ ਹੀ ਉਹ ਧਰਮ ਯੁੱਧ ਹੋਇਆ, ਜਦੋਂ ਵੀ ਹੋਇਆ ਧਰਮ ਦੀ ਖਾਤਰ ਹੋਇਆ, ਸੱਚ ਨੂੰ ਬਚਾਉਣ ਵਾਸਤੇ ਹੋਇਆ। ਸੋ ਮਹਾਰਾਜ ਕਿਰਪਾ ਕਰਨ। ਇਹ ਸੀ ਅੱਜ ਦੇ ਵਿਚਾਰ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਰੋਪੜ ਪਹੁੰਚੇ ਨੇ ਤੇ ਇੱਥੇ ਸਾਧ ਸੰਗਤ ਜੀ ਇਹ ਫਕੀਰ ਜਿਹੜਾ ਆ ਇਹ ਮਿਲਿਆ ਮਹਾਰਾਜ ਨੂੰ, ਇਹਨੇ ਸਿਜਦਾ ਕੀਤਾ, ਸਤਿਗੁਰਾਂ ਦੇ ਚਰਨ ਚਰਨਾਂ ਦੇ ਵਿੱਚ ਮਹਾਰਾਜ ਦੇ ਮੱਥਾ ਟੇਕਿਆ। ਇੱਥੇ ਗੁਰੂ ਸਾਹਿਬ ਕੋਈ ਸਮਾਂ ਰੋਪੜ ਦੇ ਵਿੱਚ ਰੁਕੇ ਨੇ, ਫਿਰ ਮਹਾਰਾਜ ਨੇ ਇੱਥੋਂ ਚਾਲੇ ਪਾਏ ਨੇ ਕੀਰਤਪੁਰ ਸਾਹਿਬ ਵੱਲ। ਸੋ ਉਹ ਵਿਚਾਰ ਆਪਾਂ ਕੱਲ੍ਹ ਨੂੰ ਸਾਂਝ ਪਾਉਣ ਦਾ ਯਤਨ ਕਰਾਂਗੇ। ਗੁਰੂ ਸਾਹਿਬ ਜੀ ਆਪ ਹੀ ਕਿਰਪਾ ਕਰ ਦੇਣ ਪਿਆਰਿਓ। ਸਾਰੀਆਂ ਵਿਚਾਰਾਂ ਦੇ ਵਿੱਚ ਸਾਨੂੰ ਵਾਰ-ਵਾਰ ਉਹੀ ਵਿਚਾਰਾਂ ਸਮਝਣ ਨੂੰ ਮਿਲ ਰਹੀਆਂ ਨੇ ਕਿ ਗੁਰੂ ਕੀ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਗੁਰੂ ਵੱਲੋਂ ਜੋ ਨਾਮ ਦੀ ਦਾਤ ਮਿਲਦੀ ਹੈ, ਵਾਹਿਗੁਰੂ ਦਾ ਸਿਮਰਨ ਮਿਲਦਾ, ਉਹ ਸਿਮਰਨ ਦੇ ਵਿੱਚ ਜੁੜਨਾ ਚਾਹੀਦਾ। ਜੋ ਗੁਰਸਿੱਖਾਂ ਨੇ ਸੇਵਾ ਕੀਤੀ, ਜੋ ਗੁਰਸਿੱਖਾਂ ਨੇ ਆਪਣਾ ਜੀਵਨ ਕਮਾਇਆ, ਉੱਦਾਂ ਦਾ ਸਾਨੂੰ ਆਪਣਾ ਜੀਵਨ ਬਣਾਉਣ ਦਾ ਯਤਨ ਕਰਨਾ ਚਾਹੀਦਾ ਕਿ ਸਾਡਾ ਵੀ ਜੀਵਨ ਉੱਦਾਂ ਦਾ ਬਣੇ। ਜੇਕਰ ਉਹ ਸਾਈਂ ਫਕੀਰ ਮੁਸਲਮਾਨ ਜਿਹੜਾ ਉਹ ਸਤਿਗੁਰੂ ਦੀ ਬਖਸ਼ਿਸ਼ ਲੈ ਕੇ ਆਨੰਦ ਵਿੱਚ ਜਾ ਸਕਦਾ ਹੈ, ਤੇ ਸਾਡੇ ਤੇ ਕਿਰਪਾ ਵੀ ਗੁਰੂ ਮਹਾਰਾਜ ਕਰਨਗੇ। ਸੋ ਸਤਿਗੁਰੂ ਆਪ ਹੀ ਰਹਿਮਤ ਕਰ ਦੇਣ। ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਭ ਦੀ ਹਾਜ਼ਰੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ। ਪੜ੍ਹੀ ਸੁਣੀ ਬਾਣੀ ਗੁਰਮਤਿ ਵਿਚਾਰਾਂ ਦਾ ਭਾਵ ਅਰਥ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।